ਇਸ ਨਵੀਂ ਭਰਤੀ ਨਾਲ ਜੁੜਨ ਜਾ ਰਹੇ ਆ ਤੇ Akali Dal ਨੂੰ ਮਜ਼ਬੂਤ ਕਰਨ ਵਿੱਚ, Akali Dal ਨੂੰ ਦੁਬਾਰਾ ਖੜਾ ਕਰਨ ਵਿੱਚ ਇਸ ਜ਼ਿਲ੍ਹੇ ਦਾ ਬਹੁਤ ਵੱਡਾ ਰੋਲ ਰਹੂਗਾ।
ਝੂੰਦਾ ਸਾਹਿਬ ਵੀ ਜੁੜੇ ਹੋਏ ਤੁਹਾਡੇ ਨਾਲ ਜੁੜ ਗਏ, ਲੌਂਗੋਵਾਲ ਸਾਹਿਬ ਵੀ। ਹੁਣ jhunda committee ਦੀ Report Akali Dal ਵੱਲੋਂ ਨਹੀਂ ਲਾਗੂ ਹੋਈ, ਤੁਸੀਂ ਲਾਗੂ ਕਰਵਾਓਗੇ, ਉਹ ਉਹਨੂੰ ਜਨਤਕ ਕਰੋਗੇ?
ਅਸੀਂ ਤਾਂ ਸਟੇਜ ਤੇ ਕਹਿ ਕੇ ਹਟੇ ਆ ਜੀ ਵੀ jhunda committee Report Public ਹੋਣੀ ਚਾਹੀਦੀ ਆ, ਤੇ ਚਲੋ ਝੂੰਦਾ ਸਾਹਿਬ ਨੇ ਵੀ ਕਹਿ ਲਿਆ, ਠੀਕ ਹੈ। ਅਸੀਂ ਉਸ ਵੇਲੇ ਨਹੀਂ Public ਕੀਤੀ ਜਦੋਂ ਆਪਣੇ ਰਿਲੀਜ਼ ਕੀਤੀ ਸੀ ਪਾਰਟੀ ਨੂੰ, ਲੇਕਿਨ ਜੋ ਉਹਦੇ ਵਿੱਚ ਮੱਦਾਂ ਨੇ, ਜਿਹੜੇ ਸੁਝਾਅ ਆਪਣੇ ਵਰਕਰਾਂ ਨੇ, ਲੀਡਰਾਂ ਨੇ ਦਿੱਤੇ ਆ, ਉਹ ਸਾਰੇ ਹੀ Akali Dal ਦੇ ਭਲੇ ਵਾਸਤੇ, ਫਾਇਦੇ ਵਾਸਤੇ ਆ। ਵੀ ਇੱਕ ਪਾਸੇ ਸ਼੍ਰੋਮਣੀ ਕਮੇਟੀ ਮੈਂਬਰ ਬਣ ਗਿਆ, ਦੂਜੇ ਪਾਸੇ ਐਮਐਲਏ ਬਣ ਗਿਆ, ਧਾਰਮਿਕ ਖੇਤਰ, ਰਾਜਸੀ ਖੇਤਰ ਵੱਖਰੇ ਚਾਹੀਦੇ ਆ।
ਤੁਸੀਂ ਉਹ ਕਮੇਟੀ ਦੀ Report ਜਿਹੜੀ ਤੁਸੀਂ ਬਣਾਈ ਸੀ, ਹੁਣ ਤੁਸੀਂ ਲਾਗੂ ਕਰੋਗੇ? ਤੁਸੀਂ ਉਹ ਧੜੇ ਨਾਲ ਖੜ ਕੇ ਜਿਹੜਾ ਕਹਿ ਰਹੇ ਸੀ ਵੀ ਲਾਗੂ ਕਰੋ।
ਸੌ ਪਰਸੈਂਟ ਲਾਗੂ ਕਰਾਂਗੇ ਬਿਲਕੁਲ। ਉਸ ਰਿਪੋਰਟ ਨੂੰ ਆਧਾਰ ਮੰਨ ਕੇ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਪਾਰਟੀ ਦੀਆਂ ਪਾਲਿਸੀਜ਼ ਨੇ, ਉਹ ਤੈਅ ਕੀਤੀਆਂ ਜਾਣਗੀਆਂ।
ਝੂੰਦਾ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ Akali Dal ਤੋਂ ਵੀ ਨੇੜੇ ਰਹੇ ਹੋ ਸੁਖਬੀਰ ਸਿੰਘ ਬਾਦਲ ਦੇ, ਅੱਜ ਦੇ ਇਕੱਠ ਨੂੰ ਕਿਵੇਂ?
ਦੇਖੋ, ਗੱਲ ਇਹ ਆ, ਨੇੜਤਾ ਬਹੁਤ ਜ਼ਿਆਦਾ ਸੀ, ਨਿੱਜੀ ਸਾਂਝ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ, ਉਹ ਨਿੱਜੀ ਰਿਸ਼ਤਿਆਂ ਤੋਂ, ਨਿੱਜੀ ਰੰਜਿਸ਼ਾਂ ਤੋਂ ਪਾਰ ਦੀ ਗੱਲ ਹੈ।
ਇਸ ਨਵੀਂ ਭਰਤੀ ਨਾਲ ਜੁੜਨ ਜਾ ਰਹੇ ਆ ਤੇ Akali Dal ਨੂੰ ਮਜ਼ਬੂਤ ਕਰਨ ਵਿੱਚ, Akali Dal ਨੂੰ ਦੁਬਾਰਾ ਖੜਾ ਕਰਨ ਵਿੱਚ ਇਸ ਜ਼ਿਲ੍ਹੇ ਦਾ ਬਹੁਤ ਵੱਡਾ ਰੋਲ ਰਹੂਗਾ।
ਜਿਵੇਂ ਝੂੰਦਾ ਸਾਹਿਬ ਵੀ ਜੁੜੇ ਹੋਏ ਤੁਹਾਡੇ ਨਾਲ ਜੁੜ ਗਏ, ਲੌਂਗੋਵਾਲ ਸਾਹਿਬ ਵੀ। ਹੁਣ jhunda committee ਦੀ Report Akali Dal ਵੱਲੋਂ ਨਹੀਂ ਲਾਗੂ ਹੋਈ, ਤੁਸੀਂ ਲਾਗੂ ਕਰਵਾਓਗੇ, ਉਹ ਉਹਨੂੰ ਜਨਤਕ ਕਰੋਗੇ?
ਅਸੀਂ ਤਾਂ ਸਟੇਜ ਤੇ ਕਹਿ ਕੇ ਹਟੇ ਆ ਜੀ ਵੀ jhunda committee Report Public ਹੋਣੀ ਚਾਹੀਦੀ ਆ, ਤੇ ਚਲੋ ਝੂੰਦਾ ਸਾਹਿਬ ਨੇ ਵੀ ਕਹਿ ਲਿਆ, ਠੀਕ ਹੈ। ਅਸੀਂ ਉਸ ਵੇਲੇ ਨਹੀਂ Public ਕੀਤੀ ਜਦੋਂ ਆਪਣੇ ਰਿਲੀਜ਼ ਕੀਤੀ ਸੀ ਪਾਰਟੀ ਨੂੰ, ਲੇਕਿਨ ਜੋ ਉਹਦੇ ਵਿੱਚ ਮੱਦਾਂ ਨੇ, ਜਿਹੜੇ ਸੁਝਾਅ ਆਪਣੇ ਵਰਕਰਾਂ ਨੇ, ਲੀਡਰਾਂ ਨੇ ਦਿੱਤੇ ਆ, ਉਹ ਸਾਰੇ ਹੀ Akali Dal ਦੇ ਭਲੇ ਵਾਸਤੇ, ਫਾਇਦੇ ਵਾਸਤੇ ਆ। ਤੇ Akali Dal ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਸੰਸਥਾਵਾਂ ਨੂੰ ਕਿਵੇਂ ਆਪਾਂ ਕਾਇਮ ਰੱਖਣਾ, ਤਕੜਾ ਰੱਖਣਾ ਆ, ਤੇ ਆਪਣੇ ਜਿਹੜੀ ਲੀਡਰਸ਼ਿਪ ਆ ਉਹਦੇ ਵਿੱਚ ਕੋਈ ਬਹੁਤਾ ਰੌਲ ਘਚੋਲਾ ਨਹੀਂ ਚਾਹੀਦਾ ਵੀ ਇੱਕ ਪਾਸੇ ਸ਼੍ਰੋਮਣੀ ਕਮੇਟੀ ਮੈਂਬਰ ਬਣ ਗਿਆ, ਦੂਜੇ ਪਾਸੇ ਐਮਐਲਏ ਬਣ ਗਿਆ। ਧਾਰਮਿਕ ਖੇਤਰ, ਰਾਜਸੀ ਖੇਤਰ ਵੱਖਰੇ ਚਾਹੀਦੇ ਆ, ਬੜਾ ਕੁਛ ਉਹ 'ਚ। ਪਰ ਆਪਣੇ ਮੁੱਖ ਦੀ ਗੱਲ ਇਹ ਆ ਬਈ jhunda committee ਵਿੱਚ ਲੀਡਰਸ਼ਿਪ ਵਿੱਚ ਤਬਦੀਲੀ ਮੰਗੀ ਗਈ ਸੀ, ਅਕਾਲ ਤਖਤ ਸਾਹਿਬ ਤੇ ਜਾਣ ਦੀ ਗੱਲ ਹੋਈ ਸੀ। ਅਕਾਲ ਤਖਤ ਸਾਹਿਬ ਤੇ ਤਾਂ ਚਲੋ ਚਲੇ ਗਏ, ਧੱਕੇ ਨਾਲ ਗਏ, ਲੇਕਿਨ ਲੀਡਰਸ਼ਿਪ ਵਿੱਚ ਤਬਦੀਲੀ ਨੂੰ ਨਹੀਂ ਮੰਨ ਰਹੇ। ਜੇ ਦੋ ਤਰੀਕ ਦੇ ਹੁਕਮਨਾਮੇ ਮੰਨ ਲੈਂਦੇ ਤੇ ਸਾਰਾ ਕੁਝ ਠੀਕ ਹੋ ਜਾਣਾ ਸੀਗਾ, ਪਰ jhunda committee ਦੀ Report ਜਨਤਕ ਹੋਊਗੀ ਇੱਕ ਨਾ ਇੱਕ ਦਿਨ।
ਝੂੰਦਾ ਸਾਹਿਬ, ਝੂੰਦਾ ਸਾਹਿਬ, ਝੂੰਦਾ ਸਾਹਿਬ, ਝੂੰਦਾ ਸਾਹਿਬ, ਤੁਸੀਂ ਉਹ ਕਮੇਟੀ ਦੀ ਰਿਪੋਰਟ ਜਿਹੜੀ ਤੁਸੀਂ ਬਣਾਈ ਸੀ, ਹੁਣ ਤੁਸੀਂ ਲਾਗੂ ਕਰੋਗੇ? ਤੁਸੀਂ ਉਹ ਧੜੇ ਨਾਲ ਖੜ ਕੇ ਜਿਹੜਾ ਕਹਿ ਰਹੇ ਸੀ ਵੀ ਲਾਗੂ ਕਰੋ।
ਸੌ ਪਰਸੈਂਟ ਲਾਗੂ ਕਰਾਂਗੇ ਬਿਲਕੁਲ। ਉਸ ਰਿਪੋਰਟ ਨੂੰ ਆਧਾਰ ਮੰਨ ਕੇ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਪਾਰਟੀ ਦੀਆਂ ਪਾਲਿਸੀਜ਼ ਨੇ, ਉਹ ਤੈਅ ਕੀਤੀਆਂ ਜਾਣਗੀਆਂ।
ਅ, ਝੁੰਦਾ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ Akali Dal ਤੋਂ ਵੀ ਨੇੜੇ ਰਹੇ ਹੋ ਸੁਖਬੀਰ ਸਿੰਘ ਬਾਦਲ ਦੇ, ਅੱਜ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ, ਨੇੜਤਾ ਬਹੁਤ ਜ਼ਿਆਦਾ ਸੀ, ਨਿੱਜੀ ਸਾਂਝ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ, ਉਹ ਨਿੱਜੀ ਰਿਸ਼ਤਿਆਂ ਤੋਂ, ਨਿੱਜੀ ਰੰਜਿਸ਼ਾਂ ਤੋਂ ਪਾਰ ਦੀ ਗੱਲ ਆ। ਉੱਥੇ ਖੜਨਾ ਹਰ ਸਿੱਖ ਦਾ ਧਰਮ ਵੀ ਹੈ ਔਰ ਫਰਜ਼ ਵੀ ਹੈ। ਸੋ ਸਾਡੇ ਲਈ ਬੜਾ ਔਖਾ ਸਮਾਂ ਸੀ, ਬੜੇ ਸੰਕਟ ਦਾ ਟਾਈਮ ਸੀ ਮੇਰੇ ਲਈ ਫੈਸਲਾ ਲੈਣ ਵਾਲਾ, ਪਰ ਮੈਂ ਸਮਝਦਾ ਮੈਂ ਸਹੀ ਫੈਸਲਾ ਲਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜ੍ਹ ਕੇ ਸਿੱਖ ਪੰਥ ਦੀਆਂ ਜਿੱਥੇ ਭਾਵਨਾਵਾਂ ਦੀ ਕਦਰ ਕੀਤੀ, ਉੱਥੇ ਆਪਦੇ ਜ਼ਮੀਰ ਦੀ ਆਵਾਜ਼ ਨਾਲ ਸਹੀ ਫੈਸਲਾ ਲਿਆ।
ਜਿਵੇਂ ਤੁਸੀਂ ਰਿਪੋਰਟ ਜਿਹੜੀ ਤੁਹਾਡੀ ਬਣਾਈ ਹੋਈ ਸੀ, ਉਹਦੇ ਵਿੱਚ ਕਿਹਾ ਸੀ ਧਰਮ ਤੇ ਰਾਜਨੀਤਿਕ ਖੇਤਰ ਨੂੰ ਵੱਖਰੋ ਵੱਖਰਾ ਹੀ ਰੱਖਿਆ ਜਾਵੇ, ਕਿ ਹੁਣ ਉਸੇ ਇੰਨ ਬਿੰਨੇ ਲਾਗੂ ਹੋਊਗੀ ਸਰ?
ਧਰਮ ਤੇ ਰਾਜਨੀਤੀ ਨੂੰ ਵੱਖਰਾ ਦਾ ਨਹੀਂ ਸੀ ਕੰਮ ਉਹਦਾ। ਮਸ- ਸ- ਸਾਡਾ ਜਿਹੜਾ ਧਰਮ ਤੇ ਰਾਜਨੀਤੀ ਇਕੱਠੀ ਹੈ ਸਿੱਖੀ 'ਚ, ਮੀਰੀ ਪੀਰੀ ਦਾ ਸਿਧਾਂਤ ਆ ਸਾਡਾ, ਪਰੰਤੂ ਰਾਜਨੀਤੀ ਹੈ ਜਿਹੜੀ ਉਹ ਧਰਮ ਦੇ ਹੇਠਾਂ ਚੱਲੇ। ਰਾਜਨੀਤੀ ਉੱਪਰ ਚੱਲ ਰਹੀ ਸੀ, ਜਿ- ਜਿਹਦੇ ਨਾਲ ਸਾਡਾ ਨੁਕਸਾਨ ਹੋਇਆ। ਜਿੰਨਾ ਚਿਰ ਸ਼੍ਰੋਮਣੀ Akali Dal 'ਚ ਧਰਮ ਦੇ ਹੇਠਾਂ ਰਾਜਨੀਤੀ ਕੰਮ ਕਰਦੀ ਰਹੀ ਹੈ, ਓਨਾ ਚਿਰ Akali Dal ਔਰ ਸਿੱਖ ਕੌਮ ਚੜ੍ਹਦੀ ਕਲਾ 'ਚ ਰਹੀ ਹੈ। ਜਦੋਂ ਰਾਜਨੀਤੀ ਭਾਰੂ ਹੋ ਗਈ, ਧਰਮ ਪਿੱਛੇ ਕਰ ਲਿਆ ਸੀ, ਉੱਥੇ ਸਾਡਾ ਨੁਕਸਾਨ ਹੋਇਆ। ਇਹ ਸਾਡਾ ਮੁੱਖ ਕਾਰਨ ਸੀ ਔਰ ਇਹਨੂੰ ਅਸੀਂ ਸੁਧਾਰ ਕੇ ਸਹੀ ਲੀਹ ਤੇ ਲਿਆਉਣਾ।
ਇਹ ਸਨ ਇਕਬਾਲ ਸਿੰਘ ਝੁੰਦਾ, ਜਿਹੜੇ ਕਿ ਝੁੰਦਾ ਰਿਪੋਰਟ ਅ, ਜਿਨ੍ਹਾਂ ਨੇ ਤਿਆਰ ਕੀਤੀ ਸੀ ਔਰ ਉਸ ਨੂੰ ਇੰਨ ਬਿੰਨ ਲਾਗੂ ਕਰਾਉਣ ਦੀ ਜਿਹੜੀ ਹੁਣ ਉਹ ਗੱਲ ਕਰ ਰਹੇ ਨੇ। ਕੈਮਰਾਮੈਨ ਨੂਰ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।